ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇਹ ਦੇਖਦੇ ਹਾਂ, Daisy ਦੇ ਲੱਛਣ ਦੇਖਦੇ। ਲੈ ਹੁਣ ਮੈਂ ਕਦੋਂ ਦਾ ਇਹਨੂੰ ਦੇਖੀ ਜਾਂਦਾ ਵੀ ਪਹਿਲਾਂ ਤਾਂ ਇਹ ਸੁੱਤੀ ਪਈ ਸੀ ਤੇ ਹੁਣ ਇਹ ਲੱਗੀ ਪਈ ਆ ਆਊ ਆਊ ਤੇ। ਨਾ ਮੇਰੀ ਗੱਲ ਸੁਣ, ਸਾਰੀ ਦਿਹਾੜੀ ਤੈਨੂੰ ਆਊ ਆਊ ਕਰਨਾ ਆਉਂਦਾ ਹੈਗਾ ਜਾਂ ਸੌਣਾ ਹੀ ਆਉਂਦਾ ਹੈਗਾ? ਐ, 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 ਐ। ਲੱਛਣ ਤਾਂ ਦੇਖ ਲੈ, ਲੈ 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 ਬਈ, ਤੂੰ ਐਂ ਹੱਥ ਹੁਣ ਮੇਰਾ ਖਾ ਜਾਏਗੀ? ਕੋਈ ਗੱਲਬਾਤ ਬੰਦਾ ਕੋਈ ਪਿਆਰ ਦੀ ਕਰ ਲੈਂਦਾ ਹੁੰਦਾ, ਕੋਈ ਹੱਸ ਖੇਡ ਲੈਂਦਾ ਹੁੰਦਾ ਹੈਗਾ। ਸਾਰੀ ਦਿਹਾੜੀ ਆਊ ਆਊ ਆਊ, ਆਹੀ ਕੋਸਾ ਤੇਰੇ ਕੋਲੇ ਹੈ? ਆਹੀ ਕੋਸਾ ਤੇਰੇ ਕੋਲੇ? ਲੈ ਪਈ ਦੇਖ ਲੈ ਹੁਣ ਤੂੰ, ਇਹਦੇ ਕੋਈ ਲੱਛਣ ਹੈ ਕੋਈ? ਨਖਰੇ ਸਾਰੀ ਦਿਹਾੜੀ ਇੰਨੇ ਆ। ਰੋਟੀ ਮਾੜਾ ਆ ਤਾਂ ਖਾ ਲੈਣੀ ਆ, ਚਲੋ ਹੁਣ ਤਾਂ ਇਹਨੇ ਖਾ ਲਈ ਆ, ਪਰ ਉਦਾਂ ਇਹਦਾ ਬਸ ਮਨ ਕਰੇ ਤਾਂ ਖਾ ਲਈ, ਨਹੀਂ ਬਸ ਆਊ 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 ਆਊ, ਆਹੀ ਕੋਸਾ ਤੇਰੇ ਕੋਲੇ। ਮੇਰੀ ਇੱਕ ਗੱਲ ਸੁਣ ਲੈ, ਜੇ ਤੂੰ ਮੇਰੀ ਗੱਲ ਨਾ ਮੰਨੀ, ਮੈਂ ਤੇਰਾ ਵਿਆਹ ਕਰ ਦੇਣਾ। ਵੱਡੀ ਹੋ ਗਈ, ਬਸ 2 ਸਾਲਾਂ ਨੂੰ ਤੇਰਾ ਵਿਆਹ ਕਰ ਦੇਣਾ। ਕਰ ਦਈਏ ਵਿਆਹ ਤੇਰਾ? ਹੈਂ? ਹਾਂ ਕਹਿੰਦੀ ਆ ਜਾਂ ਨਾ ਕਹਿੰਦੀ ਆ, ਹੁਣ ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ। ਆਉ, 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 ਸਾਰੀ ਦਿਹਾੜੀ ਆਉ, ਆਉ। ਅੱਛਾ ਫਿਰ ਐਂ ਦੱਸ, ਉਹ ਗੱਲ ਤਾਂ ਸੁਣ ਲਾ, ਆਊ ਆਊ ਦੀ ਲੱਗੀ। ਓਏ ਇਹ ਵੱਢਿਆ ਨਹੀਂ ਜਾਣਾ, ਇਹ ਦੰਦ ਤੜਾ ਲੇਂਗੀ ਆਪਦੇ, ਬੋੜੀ ਹੋ ਜਾਏਗੀ ਕਮਲੀਏ। ਕਿੱਥੋਂ ਦੰਦ ਲਵਾ ਕੇ ਲਿਆਉਂਗਾ ਮੈਂ ਤੇਰੇ? ਹੈਂ? ਡੈਂਟਿਸਟ ਵੀ ਹੈ ਨੀ ਕੁੱਤਿਆਂ ਦਾ ਜਿਹਦੇ ਦੰਦ ਲਵਾ ਲਈਏ ਤੇਰੇ, ਮੁੜ ਕੇ ਕਹੇ ਕਿ ਮੇਰੀਆਂ ਜਾੜਾਂ ਦੁਖਦੀਆਂ। ਹੈਂ? ਸਾਰੀ ਦਿਹਾੜੀ ਆਹੀ ਕੰਮ, ਆਊ ਆਊ ਆਊ, ਤਾਂ ਪਿੰਜਰੇ ਦੰਦੀਆਂ ਵੱਢੀ ਜਾਣੀਆਂ। ਬੰਦੇ ਦੀ ਧੀ ਬਣ ਜਾ ਮੈਂ ਕਿਹਾ ਤੂੰ। ਇਹ ਬੰਦੇ ਦੀ ਨਹੀਂ ਵੈਸੇ, ਇਹ ਕੁੱਤੇ ਦੀ ਧੀ ਹੋਈ ਆ। ਚੱਲ ਕੋਈ ਗੱਲ ਨਹੀਂ, ਹੁਣ ਤਾਂ ਸਾਡੇ ਹੀ ਰੱਖੀ ਵੀ ਆ ਤੇ ਸਾਡੀ ਚੱਲ ਹੁਣ ਮਾੜਾ ਮੋਟਾ ਕੋਈ ਗੱਲ ਮੰਨ ਲਿਆ ਕਰ। ਮੰਨ ਲਈਦੀ ਹੁੰਦੀ ਆ ਕਿਸੇ ਕੰਜਰ ਦੀ। ਆਊ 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 ਆਊ, ਸਾਰੀ ਦਿਹਾੜੀ ਆਊ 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 ਆਊ। ਬਸ ਆਹੀ ਕੁਛ ਆ। ਤੇਰੇ ਲੱਛਣ ਮੈਨੂੰ ਠੀਕ ਨਹੀਂ ਲੱਗਦੇ, ਸੁਧਰ ਜਾ, ਦੰਦ ਟੁੱਟ ਜਾਣਗੇ। ਡਾਕਟਰ ਹੈ ਨਹੀਂ ਦੰਦਾਂ ਦਾ ਮੇਰੇ ਕੋਲੇ, ਨਾ ਮੇਰੇ ਕੋਲੇ ਇੰਨੇ ਪੈਸੇ ਆ। ਕੱਲ ਹੈ ਤੇਰੇ ਤੇ 800 ਲਾ ਕੇ ਆਇਆ, ਤੇਰੇ ਟੀਕਾ ਲਵਾ ਕੇ ਲੈ ਕੇ ਆਇਆ। ਹੈਂ? ਹੈ ਨਹੀਂ ਹੁਣ ਉਹ ਚ ਠਹਿਰ ਕੇ ਹੁਣ ਤਾਂ ਹਜੇ ਖਾ ਕੇ ਹਟੀ ਆ। ਲੈ ਖਾਲੀ ਨੂੰ ਚੱਟੀ ਜਾਂਦੀ ਆ। ਮੈਂ ਕਹਿੰਦਾ ਮਾੜਾ ਮੋਟਾ ਹਿੱਲ ਗਈ Daisy ਅੱਜ ਤੋਂ। ਚੱਲ ਭਾਈ, ਇਹ ਤਾਂ ਹੁਣ ਹੈਗੀ ਆ ਜਿਹੋ ਜੀ ਹੈਗੀ ਆ। ਚੱਲ ਭਾਈ, ਤੁਸੀਂ ਵੀ ਫਿਰ ਐਂ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਮਾੜਾ ਮੋਟਾ, ਜੇ ਅੱਗੇ ਤੋਂ ਇਹਦੀਆਂ ਵੀਡੀਓ ਦੇਖਣੇ, ਸ਼ੈਤਾਨੀਆਂ ਦੇਖਣੀਆਂ ਇਹਦੀਆਂ। ਧੰਨਵਾਦ, ਬਾਏ ਬਾਏ। ਕਹਦੇ ਬਾਏ ਬਾਏ ਹੁਣ, ਹੁਣ ਵੀ ਕਰਦੇ ਆਊ ਆਊ, ਕਰਦੇ ਆਊ ਆਊ ਇੱਕ ਵਾਰੀ। ਲੈ ਹੁਣ ਇਹਦੇ ਨਖਰੇ ਨਹੀਂ ਲੋਟ ਆਉਂਦੇ। ਲੈ ਚੰਗਾ ਭਾਈ, ਇਹ ਨਹੀਂ ਕਰਦੀ ਆਊ ਆਊ ਹੁਣ।